ਜੀ।
YouTube ਦੇ ਉੱਤੇ ਬਹੁਤ ਸਾਰੇ ਲੋਕ ਜਿਹੜੇ ਅਧੂਰੀਆਂ ਜਾਣਕਾਰੀਆਂ ਦੇ ਰਹੇ ਆ, ਜਿਨ੍ਹਾਂ ਦਾ ਕਰਕੇ ਲੋਕਾਂ ਨੂੰ ਪ੍ਰੋਬਲਮ ਆ ਰਹੀ ਆ, ਖੱਜਲ ਖੁਆਰ ਹੋ ਰਹੇ ਆ, ਲੋਕ ਇਧਰੋਂ ਉਧਰ ਜਾ ਰਹੇ, ਉਧਰੋਂ ਇੱਧਰ ਆ ਰਹੇ ਆ ਤੇ ਬਹੁਤ ਲੋਕ ਤੰਗ ਪਰੇਸ਼ਾਨ ਹੋ ਰਹੇ ਆ।
ਜੀ ਹਾਂਜੀ। ਜੀ। ਜੀ। ਜਿਹੜੇ ਬੰਦੇ ਕਹਿ ਰਹੇ ਕਿ ਪਾਦਰੋਂ ਜਿਹੜੀ ਆ ਮੇਰੀ ਅੱਜ ਜਲਦੀ ਜਲਦੀ ਹੋ ਜਾਵੇ।
ਹੂੰ
ਪਹਿਲਾਂ ਅੱਗੇ ਹੁੰਦਾ ਸੀਗਾ ਕਿ ਸੀਤੇ ਤੋਂ ਬਿਨਾਂ ਕੰਮ ਹੁੰਦੇ ਸੀਗੇ, ਹੁਣ ਕੰਮ ਹੁੰਦੇ ਨੇ ਸੀਤੇ ਦੇ ਨਾਲ।
ਹੂੰ
ਤੇ ਜਿੱਥੇ ਪਹਿਲਾਂ ਇੱਕ ਬੰਦਾ ਹੁੰਦਾ ਸੀ, ਅੱਜ ਉੱਥੇ 20 ਬੰਦੇ ਹੋ ਗਏ।
ਕਿ ਜਿਹੜੇ ਮੇਰੇ ਵੀਰ ਭਰਾ ਹੁਨਰ ਜਾਣਦੇ ਨੇ, ਉਹਨਾਂ ਨੂੰ ਕੰਮ ਮਿਲਣਾ ਮਿਲ ਜਾਵੇਗਾ, ਕੋਈ ਟੈਨਸ਼ਨ ਕਰਨ ਦੀ ਲੋੜ ਨਹੀਂ ਆ।
ਹਾਂਜੀ।
ਫੋਨ ਆ ਕੇ ਕਰਦੇ ਆ ਕਿ ਭਾਜੀ ਸਾਡੀ ਪਾਦਰੋਨਾਮੈਂਟੋ ਰਾਤੋਂ ਰਾਤ ਕਰਾ ਦਿਓ, ਸਵੇਰੇ ਸਾਨੂੰ ਕੰਮ ਤੇ ਲਵਾ ਦਿਓ, ਕੱਲ੍ਹ ਨੂੰ ਸਾਨੂੰ ਰਿਹਾਇਸ਼ ਕਰਾ ਦਿਓ।
ਹੂੰ ਹੂੰ। ਜੀ। ਜੀ। ਜੀ।
ਰਿਹਾਇਸ਼ ਹੁਣ ਭਾਜੀ ਅੱਗੇ ਹੁੰਦਾ ਸੀ ਕਿ 10 ਬੰਦੇ ਆ ਗਏ, 5 ਆ ਗਏ, 2 ਆ ਗਏ, 4 ਆ ਗਏ, ਬੰਦਾ ਮਦਦ ਕਰਦਾ।
ਜੀ।
ਹੁਣ ਡੇਲੀ ਦੀਆਂ 100-100 ਦੇ ਹਿਸਾਬ ਨਾਲ ਕਾਲਾਂ ਆਉਂਦੀਆਂ।
ਭਾਜੀ ਉਹ ਕੀ ਕਾਰਨ ਹੈ ਜਿਹੜੇ ਕਿ ਮਾਲਕ ਕੱਚੇ ਬੰਦਿਆਂ ਨੂੰ ਕੰਮ ਤੇ ਨਹੀਂ ਰੱਖ ਰਹੇ?
ਮੈਂ ਪਹਿਲਾਂ ਵੀ ਗੱਲ ਕੀਤੀ ਸਾਹਿਲ, ਇਹੀ ਗੱਲ ਮੈਂ ਸਾਰਿਆਂ ਨਾਲ ਸਾਂਝੀ ਕਰ ਰਿਹਾ।
ਹਾਂਜੀ। ਹੂੰ ਹੂੰ।
ਜਦੋਂ ਅਸੀਂ ਕਿਸੇ ਦੇ ਨਾਲ ਧੱਕਾ ਕਰਦੇ ਹਾਂ, ਉਹ ਅਗਲਾ ਉਹ ਵੀ ਡਰਦਾ ਆ ਤੇ ਨਾਲ ਦੇ ਵੀ ਡਰਦੇ ਆ ਤੇ ਸਾਰੇ ਡਰਨ ਲੱਗ ਪੈਂਦੇ ਆ।
ਜੀ। ਜੀ ਹਾਂਜੀ।
ਕਿ ਪਹਿਲਾਂ ਹੀ ਡਰ ਆ ਤੇ ਛਾਪੇ ਤੇ ਪਹਿਲਾਂ ਹੀ ਬਹੁਤ ਪੈ ਰਿਹਾ, ਸਰਕਾਰ ਵੱਲੋਂ ਛਾਪੇ ਪੈ ਰਹੇ ਆ, ਜਿੱਥੇ ਕੱਚੇ ਬੰਦਿਆਂ ਤੇ ਛਾਪੇ ਪੈ ਰਹੇ ਆ, ਕੰਟਰੋਲ ਹੋ ਰਹੇ ਆ। ਸਪੈਨਿਸ਼ ਲੋਕ ਜਿਹੜੇ ਵਿਹਲੇ ਬੈਠੇ ਆ, ਆਉਣ ਵਾਲੇ ਸਮੇਂ ਤੇ ਜਿਹੜਾ ਬੰਦਾ ਵਿਚੋਲਗਿਰੀ ਕਰਦਾ ਆ, ਉਹਦੇ ਹਾਲਾਤ ਬੜੇ ਮਾੜੇ ਹੋ ਜਾਂਦੇ ਆ।
ਹਾਂਜੀ।
ਕਈ ਵਾਰੀ ਨਿਭਦੀ ਨਹੀਂ ਆ, ਪ੍ਰੋਬਲਮ ਆ ਜਾਂਦੀਆਂ ਤੇ ਲੜਾਈ ਝਗੜੇ ਹੁੰਦੇ ਆ।
ਨਿਭਦੀ ਨਹੀਂ ਹੈਗੀ, ਪ੍ਰੋਬਲਮ ਆਉਂਦੀਆਂ।
ਬੜੀਆਂ ਤੰਗੀਆਂ ਪਰੇਸ਼ਾਨੀਆਂ ਆ ਰਹੀਆਂ ਸਾਹਿਲ ਲੋਕਾਂ ਨੂੰ ਕੰਮਾਂ ਤੇ ਲਵਾਉਣ ਵਾਸਤੇ, ਤੇ ਲੋਕ ਆ ਵੀ ਬਹੁਤ ਰਹੇ ਆ, ਤੇ ਜਾਂ ਜਿਹੜੇ ਲੋਕਾਂ ਨੇ ਕੰਮ ਤੇ ਜਿਨ੍ਹਾਂ ਨੂੰ ਰੱਖਿਆ ਹੋਇਆ ਆ, ਉਹ ਵੀ ਤੰਗ ਪਰੇਸ਼ਾਨ ਕਰ ਰਹੇ ਆ।
ਜੀ। ਹੂੰ ਹੂੰ। ਹਾਂਜੀ। ਹੂੰ ਹੂੰ। ਹਾਂਜੀ।
ਤੇ ਅਸੀਂ ਤਾਂ ਅਪੀਲ ਕਰਦੇ ਆ, ਬਹੁਤ ਲੋਕਾਂ ਦੀਆਂ ਫੋਨ ਕਾਲਾਂ ਆਉਂਦੀਆਂ ਕਿ ਭਾਜੀ ਸਾਨੂੰ ਕੰਮ ਲੱਭ ਦਿਓ, ਤੇ ਜਾਂ ਕਈ ਬੰਦਿਆਂ ਦੀਆਂ ਕਾਲਾਂ ਆਉਂਦੀਆਂ, ਜਿਵੇਂ ਅੱਜ ਪਲਮਾ ਦੀ ਮਜੁਰਕਾ ਤੋਂ ਆਈ ਸੀ ਕਿ ਸਾਨੂੰ ਪੜ੍ਹਿਆ ਲਿਖਿਆ ਇੱਕ ਵੇਟਰ ਚਾਹੀਦਾ ਤੇ ਜਿਹਨੂੰ ਲੈਂਗੁਏਜ ਭਾਵੇਂ ਸਪੈਨਿਸ਼ ਆਉਂਦੀ ਹੋਵੇ ਨਾ ਆਉਂਦੀ ਹੋਵੇ, ਪਰ ਇੰਗਲਿਸ਼ ਆਉਣੀ ਜ਼ਰੂਰੀ ਆ।
ਹਾਂਜੀ। ਅੱਛਾ ਜੀ। ਹੂੰ ਹੂੰ। ਅੱਜ ਤੋਂ 2 ਦਿਨ ਪਹਿਲਾਂ ਵੀ ਆਪਾਂ ਨੂੰ ਕਾਲ ਆਈ ਸੀਗੀ ਜੀ, ਤੇ ਕਿ 7 ਮਿਸਤਰੀ ਚਾਹੀਦੇ ਨੇ ਜਿਹੜੇ ਓਵਰੇ ਦਾ ਕੰਮ ਜਾਣਦੇ ਹੋਣ, ਟਾਈਲਾਂ ਦਾ ਕੰਮ ਜਾਣਦੇ ਹੋਣ ਤੇ ਪਲੰਬਰਿੰਗ ਦਾ ਕੰਮ ਜਾਣਦੇ ਹੋਣ।
ਜੀ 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 ਜੀ।
ਤੇ ਜੇਕਰ ਉਹ ਵੀ ਕੰਮ ਜਿਹੜਾ ਪੱਕੇ ਬੰਦੇ ਆ, ਜਿਨ੍ਹਾਂ ਦੇ ਕੋਲ spain ਦੇ ਪੇਪਰ ਆ, ਉਹ ਵੀ ਸਾਡੇ ਨਾਲ ਕੰਟੈਕਟ ਕਰ ਸਕਦੇ ਹਨ।
ਜੀ ਜੀ ਜੀ।
ਤੇ ਤੁਸੀਂ ਕੰਟੈਕਟ ਕਿੱਦਾਂ ਸਾਡੇ ਨਾਲ ਕਰਨਾ ਹੈ? ਡਿਸਕ੍ਰਿਪਸ਼ਨ ਦੇ ਵਿੱਚ Telegram ਦਾ ਲਿੰਕ ਆ, ਤੁਸੀਂ ਉਸ ਲਿੰਕ ਦੇ ਉੱਤੇ ਸਾਨੂੰ ਮੈਸੇਜ ਕਰਨਾ ਹੈ।
ਹਾਂਜੀ, ਤੁਸੀਂ ਸਭ ਤੋਂ ਪਹਿਲਾਂ ਤੇ ਉਸ ਗਰੁੱਪ ਦੇ ਵਿੱਚ ਜਾ ਕੇ ਤੇ ਦੱਸਣਾ ਵਾ ਕਿਹੜੀ ਕੈਟਾਗਰੀ ਦਾ ਤੁਸੀਂ ਕੰਮ ਕਾਰ ਜਾਣਦੇ ਹੋ ਤੇ ਤੁਹਾਡੇ ਕੋਲ ਪੇਪਰ ਹੈਗੇ ਆ ਜਾਂ ਨਹੀਂ ਹੈਗੇ, ਉਹਦੇ ਬਾਰੇ ਇਨਫੋਰਮੇਸ਼ਨ ਦੇਣੀ ਆ। ਜਿਹੜੇ ਸਾਡੇ ਕੋਲ ਅਪੀਲ ਆਈ ਆ ਕੰਮਕਾਰ ਬਾਰੇ, ਉਹ ਆਈ ਆ ਓਬਰਾ ਵਿਸਟਾ ਦਾ ਕੰਮ ਆ, ਕੰਟਰੈਕਸ਼ਨ ਦਾ ਕੰਮ ਆ, ਵੇਟਰਾਂ ਦੀ ਲੋੜ ਆ, ਸ਼ੈਫ ਕੁੱਕ ਚਾਹੀਦੇ ਆ ਜਾਂ ਡਰਾਈਵਰ ਚਾਹੀਦੇ ਆ।
ਜੀ ਹਾਂਜੀ। ਹਾਂਜੀ। ਹੂੰ ਹੂੰ।
ਇਹ ਕੰਮ ਹੈਗੇ ਪੱਕੇ ਬੰਦਿਆਂ ਵਾਸਤੇ ਜਿਨ੍ਹਾਂ ਦੇ ਕੋਲ ਆਲਰੇਡੀ spain ਦੇ ਪੇਪਰ ਹੈਗੇ ਆ।
ਜੀ।
ਹੁਣ ਕਈ ਬੰਦੇ ਸਾਹਿਲ ਫੋਨ ਕਰਦੇ ਆ, ਉਹ ਬਹੁਤ ਵੀਡੀਓ ਦੇਖਦੇ ਆ, ਤੇ ਬੜੀ ਆਸ ਨਾਲ ਫੋਨ ਕਰਦੇ ਆ ਕਿ ਭਾਜੀ, ਤੁਹਾਡੇ ਤੱਕ ਸਾਨੂੰ ਬੜੀ ਆਸ ਸੀਗੀ ਕਿ ਤੁਸੀਂ ਸਾਨੂੰ ਕੰਮਾਂ ਕਾਰਾਂ ਤੇ ਲਵਾਉਣ ਵਿੱਚ ਸਾਡੀ ਮਦਦ ਕਰੋਗੇ।
ਜੀ। ਹੂੰ ਹੂੰ। ਜੀ।
ਤੇ ਬੜੀ ਉਹਨਾਂ ਦਾ ਧੰਨਵਾਦ ਆ ਕਿ ਤੁਸੀਂ ਸਾਨੂੰ ਇੰਨਾ ਯੋਗ ਸਮਝ ਕੇ ਸਾਨੂੰ ਫੋਨ ਕੀਤਾ।
ਹੂੰ ਹੂੰ
ਪਰ ਅਗਲੀ ਪ੍ਰੋਬਲਮ ਬਹੁਤ ਵੱਡੀ ਆ।
ਹਾਂਜੀ।
ਪੁਰਤਗਾਲ ਦੀ immigration ਬੰਦ ਆ।
ਹਾਂਜੀ।
ਉਸ ਤੋਂ ਬਾਅਦ ਵਿੱਚ ਯੂਕਰੇਨ ਤੋਂ ਲੋਕ ਆ ਗਏ ਆ।
ਜੀ ਹਾਂਜੀ।
ਉਸ ਤੋਂ ਬਾਅਦ ਵਿੱਚ ਜਿਹੜੀ ਸਰਬੀਆ ਦੀ ਡੋਂਕੀ ਲੱਗੀ ਆ ਤੇ ਉਹਦੇ ਵਿੱਚ ਹਜ਼ਾਰਾਂ ਦੇ ਹਿਸਾਬ ਨਾਲ ਲੋਕ ਆਏ ਆ।
ਹਾਂਜੀ।
ਲੱਖਾਂ ਦੇ ਵਿੱਚ ਗਿਣਤੀ ਹੋ ਗਈ ਆ।
ਜੀ।
ਉਸ ਤੋਂ ਬਾਅਦ ਜਿਹੜੇ ਮੈਕਸੀਕੋ ਨੂੰ ਜਾਣ ਵਾਸਤੇ ਲੋਕ ਆਏ ਬੈਠੇ ਆ, ਜਿਹੜੇ ਗ੍ਰੀਸ ਦੇ ਵੀਜ਼ੇ ਤੇ ਆਏ ਸੀਗੇ, ਬਹੁਤ ਲੋਕਾਂ ਦੀ ਕੱਚਿਆਂ ਦੀ ਗਿਣਤੀ ਆ।
ਹੂੰ ਹੂੰ ਜੀ ਜੀ।
ਤੇ ਪੂਰੇ ਯੂਰਪ ਦੇ ਵਿੱਚ ਇਸ ਵੇਲੇ spain ਦੇ ਵਿੱਚ ਲੋਕ ਇਕੱਠੇ ਹੋ ਰਹੇ ਆ ਕਿ ਜਿਵੇਂ spain 3 ਸਾਲ ਬਾਅਦ ਪੇਪਰ ਦੇ ਦਿੰਦਾ ਆ, immigration ਦੀਆਂ ਵੀਡੀਓ ਪੈਂਦੀਆਂ ਵਾ, YouTube ਦੇ ਉੱਤੇ ਬਹੁਤ ਸਾਰੇ ਲੋਕ ਜਿਹੜੇ ਅਧੂਰੀਆਂ ਜਾਣਕਾਰੀਆਂ ਦੇ ਰਹੇ ਆ, ਜਿਨ੍ਹਾਂ ਦਾ ਕਰਕੇ ਲੋਕਾਂ ਨੂੰ ਪ੍ਰੋਬਲਮ ਆ ਰਹੀ ਆ, ਖੱਜਲ ਖਵਾਰ ਹੋ ਰਹੇ ਆ, ਲੋਕ ਇਧਰੋਂ ਉਧਰ ਜਾ ਰਹੇ, ਉਧਰੋਂ ਇੱਧਰ ਆ ਰਹੇ ਆ ਤੇ ਬਹੁਤ ਲੋਕ ਤੰਗ ਪਰੇਸ਼ਾਨ ਹੋ ਰਹੇ ਆ।
ਜੀ। ਹਾਂਜੀ। ਜੀ। ਜੀ ਹਾਂਜੀ। ਜੀ। ਜੀ। ਜੀ।
ਜੀ।
ਅਸੀਂ ਤੁਹਾਨੂੰ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਦੱਸ ਦਈਏ, ਜਿਹੜੀ ਯੂਰਪ ਦੀ immigration ਵਾਲੀ ਜੋ ਵੀ ਵੀਡੀਓਜ਼ ਪੈ ਰਹੀਆਂ ਨੇ, ਸਾਡੇ ਚੈਨਲ ਦੇ ਉੱਤੇ ਇੱਕ ਵੀਡੀਓ ਅਸੀਂ ਪਾਈ ਹੋਈ ਹੈ, ਜਿਹਦੇ ਉੱਤੇ ਅਸੀਂ ਪੂਰੀ ਇਨਫੋਰਮੇਸ਼ਨ ਦਿੱਤੀ ਹੋਈ ਹੈ ਕਿ immigration ਓਪਨ ਹੋਵੇਗੀ ਜਾਂ ਨਹੀਂ ਹੋਵੇਗੀ ਜਾਂ ਫਿਰ ਕਦੋਂ ਓਪਨ ਹੋਵੇਗੀ। ਤੁਸੀਂ ਉਸ ਵੀਡੀਓ ਨੂੰ ਦੇਖਣਾ ਚਾਹੁੰਦੇ ਹੋ ਤਾਂ ਤੁਹਾਨੂੰ IQ ਤੇ ਲਿੰਕ ਮਿਲ ਜਾਏਗਾ ਜਾਂ ਫਿਰ ਤੁਹਾਨੂੰ ਆਪਣਾ ਡਿਸਕ੍ਰਿਪਸ਼ਨ ਦੇ ਵਿੱਚ ਉਸ ਵੀਡੀਓ ਦਾ ਲਿੰਕ ਮਿਲ ਜਾਏਗਾ, ਤੇ ਜਾ ਕੇ ਤੁਸੀਂ ਇੱਕ ਵਾਰ ਪੂਰੀ ਵੀਡੀਓ ਨੂੰ ਇੱਕ ਇੱਕ ਸੈਕਿੰਡ ਪੂਰਾ ਦੇਖੋ ਤੇ ਤਾਂ ਕਿ ਤੁਹਾਨੂੰ ਉਹਦੀ ਪੂਰੀ ਜਾਣਕਾਰੀ ਮਿਲ ਸਕੇ।
ਬਿਲਕੁਲ ਜੀ। ਤੁਸੀਂ ਸਾਹਿਲ ਭਾਜੀ ਇੱਕ ਗੱਲ ਹੋਰ ਵੀ ਸ਼ੇਅਰ ਕਰ ਦਿਓ ਸਾਰਿਆਂ ਤੱਕ ਕਿ ਜਿਹੜੇ ਮੇਰੇ ਵੀਰ ਭਰਾ ਹੁਨਰ ਜਾਣਦੇ ਨੇ, ਉਹਨਾਂ ਨੂੰ ਕੰਮ ਮਿਲਣਾ ਮਿਲ ਜਾਵੇਗਾ, ਕੋਈ ਟੈਨਸ਼ਨ ਕਰਨ ਦੀ ਲੋੜ ਨਹੀਂ ਆ।
ਹਾਂਜੀ। ਜੀ ਜੀ। ਹਾਂਜੀ। ਜੀ ਜੀ।
ਕਿਤੇ ਨਾ ਕਿਤੇ ਉਹਨੂੰ ਕੰਮ ਜ਼ਰੂਰ ਮਿਲ ਜਾਊਗਾ।
ਜੀ।
ਤੇ ਪਰ ਕਈ ਲੋਕ ਫੋਨ ਆ ਕੇ ਕਰਦੇ ਆ ਕਿ ਭਾਜੀ, ਸਾਡੀ ਪਾਦਰੋਨਾ ਤੋਂ ਰਾਤੋਂ ਰਾਤ ਕਰਾ ਦਿਓ, ਸਵੇਰੇ ਸਾਨੂੰ ਕੰਮ ਤੇ ਲਵਾ ਦਿਓ, ਕੱਲ੍ਹ ਨੂੰ ਸਾਨੂੰ ਰਿਹਾਇਸ਼ ਕਰਾ ਦਿਓ।
ਹੂੰ ਹੂੰ ਜੀ। ਜੀ। ਜੀ।
ਰਿਹਾਇਸ਼ ਹੁਣ ਭਾਜੀ ਅੱਗੇ ਹੁੰਦਾ ਸੀ ਕਿ 10 ਬੰਦੇ ਆ ਗਏ, 5 ਆ ਗਏ, 2 ਆ ਗਏ, 4 ਆ ਗਏ, ਬੰਦਾ ਮਦਦ ਕਰਦਾ।
ਜੀ।
ਹੁਣ ਡੇਲੀ ਦੀਆਂ 100-100 ਦੇ ਹਿਸਾਬ ਨਾਲ ਕਾਲਾਂ ਆਉਂਦੀਆਂ, ਡੇਲੀ ਦੇ ਬਹੁਤ ਲੋਕਾਂ ਦੇ ਫੋਨ ਆਉਂਦੇ ਆ।
ਹਾਂਜੀ। ਜੀ।
ਪਰ ਅਸੀਂ ਵੀ ਆਪਣੇ ਵੱਲੋਂ ਵੱਧ ਤੋਂ ਵੱਧ ਕੋਸ਼ਿਸ਼ ਕਰਦੇ ਆ। ਪਰ ਜਿਹੜੇ ਮੇਰੇ ਵੀਰ ਸਰੋਤੇ spain ਦੇ ਵਿੱਚ ਪੱਕੇ ਆ, ਜਿਨ੍ਹਾਂ ਦੇ ਆਪਣੇ ਬਿਜ਼ਨਸ ਕਾਰੋਬਾਰ ਆ ਤੇ ਜਿਨ੍ਹਾਂ ਦੇ ਕੰਮਕਾਰ ਇੱਥੇ spain ਦੇ ਵਿੱਚ ਹੈਗੇ ਆ, ਇਹ ਇਕੱਲਾ ਉਪਰਾਲਾ ਸਾਨੂੰ ਕਰਨ ਦੀ ਲੋੜ ਨਹੀਂ ਆ, ਇਹ ਉਪਰਾਲਾ ਤੁਹਾਡਾ ਵੀ ਆ।
ਜੀ ਜੀ। ਜੀ ਜੀ। ਜੀ ਜੀ। ਜੀ।
ਇਹ ਕੋਸ਼ਿਸ਼ ਤੁਸੀਂ ਵੀ ਕਰਨੀ ਆ।
ਜੀ।
ਤੁਸੀਂ ਇਹਨਾਂ ਭਰਾਵਾਂ ਨੂੰ ਕੰਮ ਤੇ ਰੱਖਣਾ ਆ, ਕਿਵੇਂ ਲਵਾਉਣਾ ਆ, ਜਿਹੜੇ ਚੰਗੇ ਆ, ਨਸ਼ਾ ਪੱਤਾ ਨਹੀਂ ਕਰਦੇ, ਜਿਹੜੇ ਕੰਮ ਕਰਨ ਦੇ ਚਾਹਵਾਨ ਆ ਜਾਂ ਗਰੀਬ ਘਰਾਂ ਦੇ ਮੁੰਡੇ ਆ ਜਾਂ ਜਿਹੜੇ ਪੈਸੇ ਲਾ ਕੇ ਆਏ ਆ, ਜਿਹੜੇ ਪੈਸੇ ਲਾਉਣੇ ਚਾਹੁੰਦੇ ਆ, ਉਹਨਾਂ ਦੀ ਮਦਦ ਕਰਨੀ ਸਾਡੀ ਬਣਦੀ ਆ।
ਜੀ। ਜੀ। ਜੀ ਜੀ।
ਇਸ ਲਈ ਜਿਹੜੇ ਮੇਰੇ ਵੀਰ ਭਰਾ ਅੱਜ ਪੱਕੇ ਹੋ ਕੇ ਬਿਜ਼ਨਸ ਪਾਇਆ ਆ, ਕੱਲ ਉਹ ਵੀ ਇਹਨਾਂ ਹਾਲਾਤਾਂ 'ਚ ਸੀ, ਉਹਨਾਂ ਦੇ ਪੈਰਾਂ 'ਚ ਵੀ ਉਹੀ ਚੱਪਲਾਂ ਸੀਗੀਆਂ, ਉਹੀ ਕੱਪੜੇ ਸੀਗੇ।
ਜੀ ਹਾਂਜੀ। ਜੀ। ਜੀ। ਜੀ।
ਅੱਜ ਉਹਨਾਂ ਦੇ ਹਾਲਾਤ ਚੇਂਜ ਹੋ ਗਏ ਆ।
ਜੀ ਜੀ।
ਤੇ ਚੇਂਜ ਹੋਣ ਦਾ ਕਾਰਨ ਵੀ ਇਹੀ ਆ ਕਿ ਸਮਾਂ ਆ, ਸਮਾਂ ਸਮਰੱਥ ਹੁੰਦਾ।
ਜੀ।
ਸਮਾਂ ਪੈਣ ਤੇ ਇਹਨਾਂ ਲੋਕਾਂ ਦੇ ਵੀ ਹਾਲਾਤ ਉਹ ਨਹੀਂ ਰਹਿਣੇ ਜਿਹੜੇ ਅੱਜ ਮੁੰਡੇ ਕੱਚੇ ਘੁੰਮਦੇ ਆ ਜਾਂ ਤੰਗੀ ਪਰੇਸ਼ਾਨੀ ਦੇ ਵਿੱਚ ਆ, ਜਾਂ ਕੋਈ ਸੜਕ ਤੇ ਸੌਂਦਾ ਆ, ਜਾਂ ਕੋਈ ਬੰਦੇ ਕੋਲ ਖਰਚਾ ਹੈ ਨਹੀਂਗਾ, ਜਾਂ ਕੰਮ ਨਹੀਂ ਲੱਭ ਰਿਹਾ, ਪ੍ਰੋਬਲਮ ਦੇ ਵਿੱਚ ਘੁੰਮ ਰਿਹਾ, ਜਾਂ ਇੰਪਾਦਰੋਨਾਮੈਂਟੋ ਦੀ ਜਿੱਦਬਾਜੀ ਜਾਂ ਉਹਦੇ ਵਿੱਚ ਉਹ ਹੋ ਨਹੀਂ ਰਿਹਾ ਤੇ ਉਹ ਹਰ ਪਾਸੇ ਸਿਰ ਪੱਲਾ ਮਾਰਦਾ ਆ, ਪਰ ਕੰਮ ਉਦੋਂ ਹੁੰਦੇ ਹੁੰਦੇ ਜਦੋਂ ਸਮਾਂ ਆਉਂਦਾ ਆ।
ਜੀ। ਹੂੰ ਹੂੰ। ਹੂੰ ਹੂੰ। ਜੀ। ਜੀ। ਇਹਦੇ ਵਿੱਚ ਮੈਂ ਛੋਟੀ ਜਿਹੀ ਇੱਕ ਗੱਲ ਐਡ ਕਰ ਦਵਾਂ ਭਾਜੀ, ਜਿਹੜੇ ਬੰਦੇ ਕਹਿ ਰਹੇ ਆ ਕਿ empadronamiento ਜਿਹੜੀ ਆ ਮੇਰੀ ਅੱਜ ਜਲਦੀ ਜਲਦੀ ਹੋ ਜਾਵੇ, ਪਹਿਲਾਂ ਅੱਗੇ ਹੁੰਦਾ ਸੀਗਾ ਕਿ ਸੀਤੇ ਤੋਂ ਬਿਨਾਂ ਕੰਮ ਹੁੰਦੇ ਸੀਗੇ, ਹੁਣ ਕੰਮ ਹੁੰਦੇ ਨੇ ਸੀਤੇ ਦੇ ਨਾਲ, ਤੇ ਜਿੱਥੇ ਪਹਿਲਾਂ ਇੱਕ ਬੰਦਾ ਹੁੰਦਾ ਸੀ ਅੱਜ ਉੱਥੇ 20 ਬੰਦੇ ਹੋ ਗਏ ਆ।
ਬਿਲਕੁਲ, ਕਰੋਨਾ ਦੇ ਵਿੱਚ ਬਹੁਤ ਕੁਝ ਚੇਂਜ ਹੋਇਆ ਸਾਹਿਲ।
ਜੀ ਹਾਂਜੀ।
ਕਰੋਨਾ ਦੇ ਵਿੱਚ ਲੋਕਾਂ ਦੇ ਹਾਲਾਤ ਵਿਗੜੇ ਆ। ਕਰੋਨਾ ਦੇ ਵਿੱਚ ਜਿਹੜਾ ਦਫ਼ਤਰੀ ਕੰਮ ਆ ਉਹ ਬਹੁਤ ਪੈਂਡਿੰਗ ਪੈ ਗਿਆ, 2 ਸਾਲ ਦਾ ਕੰਮ ਪੈਂਡਿੰਗ ਪੈ ਗਿਆ।
ਜੀ ਹਾਂਜੀ।
ਜਿੱਥੇ ਜਿਹੜਾ ਕੰਮ ਅੱਜ ਚਾਹੁੰਦੇ ਸੀ ਕੱਲ੍ਹ ਨੂੰ ਹੋ ਜਾਂਦਾ ਸੀ, ਹੁਣ ਉਹੀ ਕੰਮ ਅੱਜ ਚਾਹੁੰਦੇ ਆ ਮਹੀਨੇ ਬਾਅਦ ਹੁੰਦਾ।
ਜੀ ਹਾਂਜੀ। 2-2 ਮਹੀਨੇ ਲੱਗ ਰਹੇ ਨੇ।
2-2 3-3 ਮਹੀਨੇ ਲੱਗ ਰਹੇ ਨੇ।
ਹੂੰ ਹੂੰ।
ਕਈ ਲੋਕ ਫਿੰਗਰਾਂ ਤੋਂ ਬੈਠੇ ਨੇ ਜਿਨ੍ਹਾਂ ਦੇ ਫਿੰਗਰ ਹੀ ਨਹੀਂ ਹੋ ਰਹੇ, ਜਿਨ੍ਹਾਂ ਦੇ ਪੇਪਰ ਤਾਂ ਪਾਸ ਹੋ ਗਏ ਆ, ਪਰ ਪੁਲਿਸ ਥਾਣੇ ਦੇ ਵਿੱਚ ਜਾਂਦੇ ਨੇ, ਪੁਲਿਸ ਵਾਲੇ ਜਾ ਕੇ ਉਹਨਾਂ ਦੇ ਫਿੰਗਰ ਨਹੀਂ ਲੈਂਦੇ ਨਵੇਂ ਕਾਰਡ ਲਈ, ਕਿਉਂਕਿ ਉਹ ਪ੍ਰੋਬਲਮ ਦੇ ਵਿੱਚੋਂ ਦੀ ਲੰਘ ਰਹੇ ਨੇ ਤੇ ਬਹੁਤ ਸਾਰਾ ਪੈਸਾ ਜਿਹੜਾ ਮਾਫੀਆ ਨੂੰ ਦੇ ਕੇ ਤੇ ਆਪਣਾ ਜਿਹੜਾ ਵਾ ਉਹ ਕੰਮ ਕਰਵਾਉਂਦੇ ਨੇ।
ਜੀ। ਜੀ, ਸੀਤੇ ਨਹੀਂ ਮਿਲ ਰਹੇ। ਹਾਂਜੀ। ਹੂੰ ਹੂੰ। ਜੀ ਜੀ।
ਤੇ ਇਹਦੇ ਵਿੱਚ ਜਿਹੜਾ ਸੀਤਾ ਮਾਫੀਆ ਜਿਹੜਾ ਆ, ਛੋਟੇ ਮੋਟੇ ਜਿਹੜੇ 30, 40, 50 ਯੂਰੋ ਵਾਲੇ ਅੱਗੇ ਹੁੰਦੇ ਸੀ, ਹੁਣ 100 100, 150 150, ਹੁਣ 500-500 ਯੂਰੋ ਤੱਕ ਲੋਕਾਂ ਤੋਂ ਠੱਗਣਾ ਸ਼ੁਰੂ ਕਰ ਦਿੱਤਾ ਆ।
ਜੀ। ਜੀ ਹਾਂਜੀ।
ਬਹੁਤ ਸਾਰੀਆਂ ਇਦਾਂ ਦੀਆਂ ਪ੍ਰੋਬਲਮਾਂ ਆ, ਪਰ ਅਸੀਂ ਇਹਦੇ ਬਾਰੇ ਅਸੀਂ ਅਪੀਲ ਜਿਹੜੀ ਆ ਸਰਕਾਰ ਨੂੰ ਵੀ ਕਰ ਰਹੇ ਹਾਂ।
ਜੀ।
ਇੱਕ ਚਿੱਠੀ ਪੱਤਰ ਅਸੀਂ ਇੱਥੋਂ ਦੇ ਮਿਨਿਸਟਰ ਨੂੰ ਵੀ ਲਿਖ ਰਹੇ ਹਾਂ, ਫੋਰਨ ਮਿਨਿਸਟਰੀ ਨੂੰ ਵੀ ਲਿਖਾਂਗੇ, ਤੇ ਉਹਦੇ ਵਿੱਚ ਜਿਹੜੇ ਇਹਨਾਂ ਲੋਕਾਂ ਨੂੰ ਪਰੇਸ਼ਾਨੀਆਂ ਆ ਰਹੀਆਂ ਆ, ਜਿਵੇਂ ਪਰੇਸ਼ਾਨੀਆਂ ਆ ਰਹੀਆਂ ਇੰਡੀਆ ਦੇ ਵਿੱਚ ਐਮਬੈਸੀ ਦੇ ਵਿੱਚ, ਜਿਹੜੀ spain ਦੀ ਐਮਬੈਸੀ ਦਿੱਲੀ ਦੇ ਵਿੱਚ ਆ, ਉਹ ਪ੍ਰੋਬਲਮਾਂ ਬਹੁਤ ਹੱਲ ਹੋ ਗਈਆਂ ਲੋਕਾਂ ਦੀਆਂ, ਬੜੀਆਂ ਲੋਕਾਂ ਦੀਆਂ ਮੁਸੀਬਤਾਂ ਹੱਲ ਹੋ ਚੁੱਕੀਆਂ।
ਜੀ ਹਾਂਜੀ। ਉੱਥੇ ਜੀ। ਅੱਛਾ ਜੀ। ਹੂੰ ਹੂੰ।
ਪਹਿਲਾਂ ਉੱਥੇ ਵੀ ਬੜਾ ਲੋਕ ਪੈਸਾ ਖਾਂਦੇ ਸੀ, ਮਾਫੀਆ ਬਹੁਤ ਤਕੜਾ ਸੀਗਾ, ਬੜੇ ਲੋਕਾਂ ਤੋਂ ਠੱਗਿਆ ਜਾਂਦਾ ਸੀ, ਪਰ ਹੁਣ ਇਸ ਵੇਲੇ ਉੱਥੇ ਵੀ ਬਹੁਤ ਸੁਧਾਰ ਹੋ ਗਿਆ ਆ।
ਅੱਛਾ ਜੀ। ਜੀ। ਜੀ।
ਇੱਥੇ ਵੀ ਕੰਮ ਹੌਲੀ ਹੌਲੀ ਕਰਕੇ ਸਰਕਾਰਾਂ ਨੂੰ ਸਾਰਾ ਕੁਝ ਪਤਾ ਆ, ਬਦਲ ਰਹੀਆਂ।
ਹੂੰ ਹੂੰ।
ਪਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਆ ਕਿ ਕੰਮਾਂ ਕਾਰਾਂ ਤੇ ਜਿਨ੍ਹਾਂ ਮੁੰਡਿਆਂ ਦੀ ਲੋੜ ਆ, ਉਹਨਾਂ ਨੂੰ ਜੇ ਤੁਹਾਡੇ ਕੋਲ ਕਿਸੇ ਕੋਲ ਬੰਦਾ ਚਾਹੀਦਾ ਆ ਤਾਂ ਸਾਨੂੰ ਫੋਨ ਕਰੋ, ਸਾਡੇ Telegram ਤੇ ਫੋਨ ਕਰੋ ਜਾਂ Telegram ਤੇ ਮੈਸੇਜ ਛੱਡੋ ਤੇ ਅਸੀਂ ਤੁਹਾਨੂੰ ਵਰਕਰ ਭੇਜਾਂਗੇ ਆਪਣੇ ਚੈਨਲ ਦੇ ਮਾਧਿਅਮ ਦੇ ਥਾਣੀ, ਤੇ ਤੁਸੀਂ ਉਹਦੀ ਇੰਟਰਵਿਊ ਕਰਕੇ ਉਹਦੇ ਪੂਰੇ ਪ੍ਰੂਫ ਲੈ ਕੇ ਤੇ ਉਹਦੇ ਪਰਿਵਾਰ ਨਾਲ ਗੱਲ ਕਰਕੇ ਉਹਨੂੰ ਕੰਮ ਤੇ ਰੱਖੋ।
ਜੀ। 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 ਹਾਂਜੀ। ਜੀ।
ਤੇ ਇੱਕ ਗੱਲ ਹੋਰ ਛੋਟੀ ਜਿਹੀ ਐਡ ਕਰਨੀ ਆ ਸਾਹਿਲ, ਬਹੁਤ ਜ਼ਰੂਰੀ ਆ।
ਜੀ ਜੀ। ਜੀ ਜੀ।
ਕਈ ਮਾਲਕਾਂ ਦੇ ਫੋਨ ਆਏ ਆ, ਬਹੁਤ ਪਰੇਸ਼ਾਨ ਸੀ, ਰਾਤਾਂ ਨੂੰ ਨੀਂਦ ਨਹੀਂ ਆਉਂਦੀ, ਕਹਿੰਦੇ ਰੋਣ ਵਾਲੇ ਹਾਲਾਤ ਹੋਏ ਆ।
ਹਾਂਜੀ। ਅੱਛਾ ਜੀ।
ਜਿੰਨੇ ਵੀ ਪੈਸੇ ਕਮਾਏ ਸੀਗੇ ਉਹ ਸਾਰੇ ਹੀ ਸਾਡੇ ਵਰਕਰ ਨੇ ਸਾਡੇ ਤੇ ਕੇਸ ਕਰਕੇ ਸਾਨੂੰ ਉਦੋਂ ਜ਼ਿਆਦਾ ਜੁਰਮਾਨਾ ਕਰਵਾ ਦਿੱਤਾ।
ਹੂੰ ਹੂੰ। ਅੱਛਾ ਜੀ।
ਅੱਜ ਤੋਂ ਬਾਅਦ ਅਸੀਂ ਕੱਚਾ ਬੰਦਾ ਰੱਖਣਾ ਨਹੀਂ।
ਅਸੀਂ ਤੁਹਾਨੂੰ ਇੱਕ ਗੱਲ ਦੱਸ ਦਈਏ, ਜੇ ਸਾਨੂੰ ਵਲੰਟੀਅਰ ਦੀ ਜ਼ਰੂਰਤ ਆ, ਠੀਕ ਹੈ ਜੀ।
ਹਾਂ, ਵਲੰਟੀਅਰ ਦੀ ਜ਼ਰੂਰਤ ਹੈ।
ਜਿਹੜੇ ਬੰਦੇ ਕੱਚੇ ਬੰਦਿਆਂ ਦੀ ਹੈਲਪ ਕਰ ਸਕਣ, ਉਹ ਸਾਡੇ ਨਾਲ ਇੱਕ ਸਾਡਾ ਪਰਸਨਲ ਨੰਬਰ ਅਸੀਂ ਤੁਹਾਨੂੰ ਦੇਵਾਂਗੇ, ਉਹ ਸਾਡੇ ਨਾਲ ਉਸ ਨੰਬਰ ਦੇ ਉੱਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਨੇ।
ਨਹੀਂ, Telegram ਤੇ ਪਹਿਲਾਂ ਜੁੜ ਕੇ ਸਾਡੇ ਕੋਲ ਨੰਬਰ ਲੈ ਲਓ, ਫਿਰ ਸਾਡੇ ਕੋਲ ਤੁਸੀਂ ਸਾਡੇ ਨਾਲ ਸੰਪਰਕ ਵਿੱਚ।
ਜੀ। ਸੰਪਰਕ ਕਰ ਲਓ।
ਹਾਂਜੀ
ਤੇ ਜਿਨ੍ਹਾਂ ਬੰਦੇ ਤੁਸੀਂ empadronamiento ਕਰਵਾ ਸਕਦੇ ਹੋ, ਉਹਨਾਂ ਦੇ ਆਫਿਸ ਵਿੱਚ ਜਾ ਕੇ ਤੁਸੀਂ ਉਹਨਾਂ ਦੀ ਹੈਲਪ ਕਰ ਸਕਦੇ ਹੋ, ਤੁਸੀਂ ਉਹ ਹੈਲਪ ਕਰਾਓ ਕੰਮ ਦੇ ਵੀ ਲਈ, ਕੰਮ ਦੀ ਹੈਲਪ ਕਰਾਓ, ਕਿਉਂਕਿ ਅਸੀਂ barcelona ਵਿੱਚ ਬੈਠੇ ਹਾਂ ਤੇ barcelona ਤੋਂ ਜਾ ਕੇ ਅਸੀਂ ਮੈਡਰਿਡ ਨਹੀਂ ਜਾ ਸਕਦੇ, ਅਸੀਂ ਹੋਰ ਅਲੀਕਾਂਤੇ ਨਹੀਂ ਜਾ ਸਕਦੇ, ਵਲੈਂਸੀਆ ਨਹੀਂ ਜਾ ਸਕਦੇ, ਉੱਥੇ ਜਾ ਕੇ ਅਸੀਂ ਰਾਤੋਂ ਰਾਤ ਤੁਹਾਡੀ ਹੈਲਪ ਨਹੀਂ ਕਰ ਸਕਦੇ। ਇਸ ਕਰਕੇ ਸਾਨੂੰ ਵਲੰਟੀਅਰ ਦੀ ਜ਼ਰੂਰਤ ਹੈ।
ਜੀ,
ਜਿੰਨਾ ਹੋ ਸਕੇ ਵੱਧ ਚੜ੍ਹ ਕੇ ਇਸ ਚੈਨਲ ਦੇ ਨਾਲ ਜੁੜੋ ਤੇ ਸਾਡੀ ਹੈਲਪ ਕਰੋ। ਭਾਜੀ, ਉਹ ਕੀ ਕਾਰਨ ਹੈ ਜਿਹੜੇ ਕਿ ਮਾਲਕ ਕੱਚੇ ਬੰਦਿਆਂ ਨੂੰ ਕੰਮ ਤੇ ਨਹੀਂ ਰੱਖ ਰਹੇ?
ਮੈਂ ਪਹਿਲਾਂ ਵੀ ਗੱਲ ਕੀਤੀ ਸਾਹਿਲ, ਇਹੀ ਗੱਲ ਮੈਂ ਸਾਰਿਆਂ ਨਾਲ ਸਾਂਝੀ ਕਰ ਰਿਹਾ।
ਹਾਂਜੀ। ਹੂੰ ਹੂੰ।
ਜਦੋਂ ਅਸੀਂ ਕਿਸੇ ਦੇ ਨਾਲ ਧੱਕਾ ਕਰਦੇ ਹਾਂ, ਉਹ ਅਗਲਾ ਉਹ ਵੀ ਡਰਦਾ ਆ ਤੇ ਨਾਲ ਦੇ ਵੀ ਡਰਦੇ ਆ ਤੇ ਸਾਰੇ ਡਰਨ ਲੱਗ ਪੈਂਦੇ ਆ ਕਿ ਪਹਿਲਾਂ ਹੀ ਡਰ ਆ ਤੇ ਛਾਪੇ ਤੇ ਪਹਿਲਾਂ ਹੀ ਬਹੁਤ ਪੈ ਰਿਹਾ, ਸਰਕਾਰ ਵੱਲੋਂ ਛਾਪੇ ਪੈ ਰਹੇ ਆ, ਜਿੱਥੇ ਕੱਚੇ ਬੰਦਿਆਂ ਤੇ ਛਾਪੇ ਪੈ ਰਹੇ ਆ, ਕੰਟਰੋਲ ਹੋ ਰਹੇ ਆ।
ਜੀ। ਜੀ ਹਾਂਜੀ।
ਸਪੈਨਿਸ਼ ਲੋਕ ਜਿਹੜੇ ਵਿਹਲੇ ਬੈਠੇ ਆ, ਇਹ ਪੈਸੇ ਖਾਂਦੇ ਸੀ ਗੌਰਮੈਂਟ ਦੇ, ਲੋਕੀ ਕੰਮ ਕਰਦੇ ਸੀਗੇ ਆਪਣੇ ਤੇ ਇਹ ਇਹਨਾਂ ਦੇ ਸਿਰ ਤੇ ਕੰਮ ਚੱਲਦਾ ਸੀਗਾ।
ਜੀ। ਹੂੰ ਹੂੰ। ਜੀ। ਹੂੰ ਹੂੰ।
ਹੁਣ ਇਹ ਕੀ ਕਰਦੇ, ਸ਼ਿਕਾਇਤਾਂ ਕਰਦੇ ਆ।
ਜੀ।
ਜਿੱਥੇ ਤਾਰਾਗੋਨਾ ਦੇ ਲਾਗੇ 17 ਮੁੰਡੇ ਫੜਾ ਦਿੱਤੇ ਪੁਲਿਸ ਨੂੰ, ਲਲੀਦੇ ਦੇ ਲਾਗੇ ਕੋਈ 14 ਮੁੰਡੇ ਫੜਾ ਦਿੱਤੇ ਪੁਲਿਸ ਨੂੰ, ਤੇ ਬਹੁਤ ਜਗ੍ਹਾ ਤੇ ਬਹੁਤ ਲੋਕ ਜਿਹੜੇ ਆ ਕੰਮਕਾਰ ਕਰਦੇ ਆ, ਜਿਨ੍ਹਾਂ ਨੂੰ ਕੰਮ ਕਰਦਿਆਂ ਨੂੰ ਫੜਾ ਦਿੱਤਾ।
ਜੀ। ਹੂੰ ਹੂੰ। ਅੱਛਾ ਜੀ।
ਹੁਣ ਜੇ ਉਹ ਵਿਚਾਰੇ ਕੰਮ ਨਹੀਂ ਕਰਨਗੇ, ਉਹਨਾਂ ਨੂੰ ਫੜਾ ਦਿੱਤਾ ਜਾਊਗਾ ਤੇ ਸਭ ਤੋਂ ਪਹਿਲਾਂ ਤੇ ਸ਼ਰਮ ਵਾਲੀ ਗੱਲ ਹੈ, ਜਿਹੜੀ ਰੰਜਿਸ਼ਬਾਜੀ ਤੁਸੀਂ ਕੱਢਣੀ ਆ ਆਪਣੀ ਕੱਢੋ, ਪਰ ਕਿਸੇ ਦੇ ਕੰਮ ਤੇ ਰੋਟੀ ਤੇ ਲੱਤ ਨਾ ਮਾਰੋ
ਹੂੰ ਹੂੰ। ਹੂੰ ਹੂੰ। ਤੇ ਬਾਕੀ ਦੀ ਗੱਲਾਂ ਕਰਦੇ ਹਾਂ ਅਸੀਂ ਫਿਰ ਅਗਲੀ ਨੈਕਸਟ ਵੀਡੀਓ ਦੇ ਵਿੱਚ, ਤੇ ਨੈਕਸਟ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਕਿ ਹੋਰ ਕਾਰਨ ਨੇ ਕਿ ਮਾਲਕ ਕੰਮ ਤੇ ਕਿਉਂ ਨਹੀਂ ਰੱਖ ਰਹੇ, ਵਰਕਰਾਂ ਦੇ ਨਾਲ ਸ਼ੋਸ਼ਣ ਕਿਉਂ ਹੋ ਰਿਹਾ ਹੈ।
ਜੀ।
ਤੇ ਇਸ ਦੀ ਅਸੀਂ ਇੱਕ ਪੂਰੀ ਵੀਡੀਓ ਡਿਟੇਲ ਦੇ ਵਿੱਚ ਪੂਰੀ ਵੀਡੀਓ ਕਰਾਂਗੇ ਤੇ ਤੁਹਾਡੇ ਅੱਗੇ ਲੈ ਕੇ ਆਵਾਂਗੇ।
ਕੁਝ ਮਾਲਕਾਂ ਨੂੰ ਵੀ ਅਸੀਂ ਕਾਲ ਤੇ ਉੱਤੇ ਲਵਾਂਗੇ ਜਿਨ੍ਹਾਂ ਦੇ ਨਾਲ ਬਹੁਤ ਵੱਡਾ ਧੱਕਾ ਹੋਇਆ ਆ, ਜਿਹੜੇ ਲੇਬਰ ਵਰਕਰਾਂ ਨੇ ਕੀਤਾ ਆ, ਤੇ ਕਈ ਅਸੀਂ ਵਰਕਰਾਂ ਨੂੰ ਲੈ ਕੇ ਆਵਾਂਗੇ ਜਿਨ੍ਹਾਂ ਨੇ ਮਾਲਕਾਂ ਨੇ ਬੜਾ ਧੱਕਾ ਕੀਤਾ ਆ।
ਜੀ। ਜੀ ਹਾਂਜੀ। ਜੀ ਹਾਂਜੀ। ਜੀ ਹਾਂਜੀ।
ਹੁਣ ਇਹ ਤੋਂ ਇਲਾਵਾ ਇੱਕ ਇਨਫੋਰਮੇਸ਼ਨ ਹੋਰ ਆਪਾਂ ਸਾਹਿਲ ਇਹਦੇ ਉੱਤੇ ਦੇ ਦਈਏ ਆਪਾਂ।
ਜੀ ਦੱਸ।
ਕੁਝ ਸਾਡੇ ਕੋਲ ਰਿਸ਼ਤੇ ਆਏ ਨੇ ਕੁੜੀਆਂ ਤੇ ਮੁੰਡਿਆਂ ਦੇ, ਜਿਹਦੇ ਵਾਸਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਲਓ, ਤੇ ਅਸੀਂ ਉਹ ਚੀਜ਼ਾਂ ਡਿਟੇਲਾਂ 'ਚ ਨਹੀਂ ਪਾਉਣੀਆਂ ਚਾਹੁੰਦੇ, ਕਿਉਂਕਿ ਇਹ ਕੰਮ ਜਿਹੜਾ ਵਾ ਅੰਦਰ ਖਾਤੇ ਵਾਲਾ ਆ, ਕਿਉਂਕਿ ਵਿਚੋਲੇ ਦਾ ਕੰਮ ਬੜਾ ਖਰਾਬ ਹੁੰਦਾ ਵਾ।
ਜੀ। ਹਾਂਜੀ। ਜੀ।
ਆਉਣ ਵਾਲੇ ਸਮੇਂ ਤੇ ਜਿਹੜਾ ਬੰਦਾ ਵਿਚੋਲਗਿਰੀ ਕਰਦਾ ਆ, ਉਹਦੇ ਹਾਲਾਤ ਬੜੇ ਮਾੜੇ ਹੋ ਜਾਂਦੇ ਆ, ਕਈ ਵਾਰੀ ਨਿਭਦੀ ਨਹੀਂ ਆ, ਪ੍ਰੋਬਲਮ ਆ ਜਾਂਦੀ ਆ ਤੇ ਲੜਾਈ ਝਗੜੇ ਹੁੰਦੇ ਆ।
ਹਾਂਜੀ। ਨਿਭਦੀ ਨਹੀਂ ਹੈਗੀ, ਪ੍ਰੋਬਲਮ ਆਉਂਦੀ ਆ। ਹਾਂਜੀ।
ਅਸੀਂ ਤੁਹਾਡੀ ਮਦਦ ਕਰਨ ਲਈ ਤਿਆਰ ਆ, ਪਰ ਸਾਨੂੰ ਬਹੁਤ ਸਾਰੀਆਂ ਭੈਣਾਂ ਦੀਆਂ ਕਾਲਾਂ ਆਈਆਂ ਆ ਜਿਨ੍ਹਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦੀਆਂ ਲੜਕੀਆਂ ਜਵਾਨ ਹੋ ਗਈਆਂ ਵਿਆਹੁਣ ਵਾਲੀਆਂ, ਤੇ ਜਾਂ ਮੁੰਡਿਆਂ ਦੇ ਫੋਨ ਆਏ ਆ ਕਿ ਭਾਜੀ, ਜਾਂ ਪਰਿਵਾਰਾਂ ਦੇ ਫੋਨ ਆਏ ਆ ਕਿ ਸਾਡਾ ਮੁੰਡਾ ਵਿਆਹੁਣ ਵਾਲਾ ਹੋ ਗਿਆ, ਟੈਲੈਂਟ ਆ, ਪੜ੍ਹਿਆ ਲਿਖਿਆ ਆ, ਇੰਜੀਨੀਅਰਿੰਗ ਕਰ ਰਿਹਾ, ਕੋਈ ਕੋਚ ਕਰ ਰਿਹਾ, ਕੋਈ ਚੰਗੀਆਂ ਜੋਬਾਂ ਤੇ ਲੱਗੇ ਹੋਏ, ਨਸ਼ਿਆਂ ਤੋਂ ਰਹਿਤ ਆ, ਜਾਂ ਗੁਰਸਿੱਖ ਭੈਣ ਭਰਾ ਆ।
ਜੀ। ਜੀ।
ਸਾਡੇ ਕੋਲ ਆਲਰੇਡੀ ਕਾਫੀ ਸਾਰੇ ਰਿਸ਼ਤੇ ਆ ਚੁੱਕੇ ਆ ਕੁੜੀਆਂ ਦੇ ਮੁੰਡਿਆਂ ਦੇ, ਤੇ ਉਹ ਰਿਸ਼ਤਿਆਂ ਦੀ ਅਸੀਂ ਡਿਟੇਲ ਇੱਦਾਂ ਨਹੀਂ, ਪਰਸਨਲ ਕਿਸੇ ਦੀ ਡਿਟੇਲ ਨਹੀਂ ਦੇ ਸਕਦੇ, ਨਾ ਕਿਸੇ ਦੀ ਫੋਟੋ ਦੇ ਸਕਦੇ ਆ।
ਹੂੰ ਹੂੰ। ਅੱਛਾ ਜੀ। ਡਿਟੇਲ ਨਹੀਂ ਦੇ ਸਕਦੇ।
ਸਭ ਤੋਂ ਪਹਿਲਾਂ ਤੇ ਤੁਸੀਂ ਸਾਡੇ ਨਾਲ ਲਿੰਕ ਕਰੋ Telegram ਦੇ ਉੱਤੇ, ਸਾਡੇ ਨਾਲ ਪਰਸਨਲ ਸੰਪਰਕ ਕਰਕੇ ਆਪਣੇ ਬਾਰੇ ਦੱਸੋ ਕਿ ਤੁਹਾਨੂੰ ਕਿਹੜਾ ਰਿਸ਼ਤਾ ਚਾਹੀਦਾ।
ਜੀ। ਜੀ।
ਅਸੀਂ ਤੁਹਾਨੂੰ ਦੇਖ ਕੇ ਉਸ ਹਿਸਾਬ ਦਾ ਤੁਹਾਨੂੰ ਰਿਸ਼ਤੇ ਦੀ ਅਗਲਿਆਂ ਦਾ ਨੰਬਰ ਦੇ ਦਿਆਂਗੇ, ਤੁਸੀਂ ਉਹਨਾਂ ਨਾਲ ਪਰਸਨਲ ਗੱਲ ਕਰ ਲਓ।
ਹਾਂਜੀ।
ਬਹੁਤ ਬਹੁਤ ਧੰਨਵਾਦ ਜੀ, ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ।